ਉਹਨਾਂ ਨੂੰ ਫ੍ਰੀ ਹੋ ਲੈਂਦਾ ਭਾਜੀ, ਹੋ ਗਏ ਫ੍ਰੀ ਤੁਸੀਂ? ਹੋ ਗਏ ਤੁਹਾਡੇ?
ਇਹ
ਹਾਂਜੀ ਵੀਰੇ।
ਇੱਕ ਮਿੰਟ ਜੀ।
ਸਰ, ਜਿਹੜਾ ਇੱਕ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮਸਲਾ ਹੈ?
ਸਰ, ਕੀ ਮਾਮਲਾ ਸਰ ਜੀ, ਪ੍ਰੈਸ ਕਾਨਫਰੰਸ ਕਰ ਰਹੇ ਹੋ ਤੁਸੀਂ?
ਇਹ ਮਾਮਲਾ ਹੈਗਾ ਵਾ ਕਿ ਕੋਟ ਮੰਗਲ ਸਿੰਘ ਇੱਕ ਘਰ ਦੇ ਬਾਹਰ ਜਾ ਕੇ ਰਾਤ ਨੂੰ ਇੱਕ ਵਜੇ ਤਿੰਨ ਤਿੰਨ ਫਾਇਰ ਕੀਤੇ ਆ। ਉਹਦੇ ਨਾਲ ਉੱਥੇ ਦਹਿਸ਼ਤ ਦਾ ਮਾਹੌਲ ਮਾਹੌਲ ਬਣਿਆ। ਇਹ ਮੁੰਡੇ ਉੱਥੋਂ ਫਰਾਰ ਹੋ ਗਏ। ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੀ ਛੇ ਨੰਬਰ ਦੀ ਟੀਮ ਨੇ ਸੀਨੀਅਰ ਅਫਸਰਾਂ ਦੀ ਹਦਾਇਤ ਤੇ ਹੁਕਮ ਦੇ ਨਾਲ ਸਲਾਹ ਮਸ਼ਵਰਾ ਕਰਕੇ ਤਿੰਨਾਂ ਜਾਣਿਆਂ ਨੂੰ ਕੱਲ੍ਹ ਸ਼ਾਮੀ ਸਾਢੇ ਸੱਤ ਵਜੇ ਸ਼ੇਰਪੁਰ ਚੌਂਕ ਦੇ ਲਾਗਿਓਂ ਇੱਕ ਗਲੀ ਚੋਂ ਜ਼ਖਮੀ ਹਾਲਤ ਵਿੱਚ ਉੱਥੋਂ ਕਾਬੂ ਕਰ ਲਿਆ। ਇਹਨਾਂ ਤੋਂ ਪਿਸਟਲ ਦੀ ਬਰਾਮਦਗੀ ਹੋ ਚੁੱਕੀ ਹੈ ਕੰਟਰੀ ਮੇਡ ਦੀ, ਚਾਰ ਰੌਂਦ, ਦੋ ਇਹਨਾਂ ਤੋਂ ਦਾਤ ਬਰਾਮਦ ਹੋ ਗਏ ਆ। ਇਹ ਜੀ।
ਸਰ, ਇਹ ਪਿਸਟਲ ਕਿੱਥੋਂ ਲੈ ਕੇ ਆਏ ਸੀ?
ਇਹ ਫਿਲਹਾਲ ਤਾਂ ਯੂਪੀ ਦੱਸਿਆ ਜੀ ਇਹਨਾਂ ਨੇ, ਬਾਕੀ ਤਫਤੀਸ਼ ਦਾ ਹਿੱਸਾ ਆ ਤੇ ਬਾਕੀ ਇਹ ਹੋ ਸਕਦਾ ਗਾਂਹ ਵੀ ਗੱਲ ਨਿਕਲੇ।
ਅੱਛਾ।
ਸਰ, ਇਹ ਭੱਜਣ ਦੀ ਫਿਰਾਕ 'ਚ ਸਨ ਜਿਹੜੇ ਆਰੋਪੀ ਇਹ ਤਿੰਨੋਂ?
ਉੱਥੋਂ ਨਾਕੇ ਤੋਂ ਦੇਖ ਕੇ ਪੁਲਿਸ ਦੇ ਕੰਟਰੋਲ 'ਚ ਆ ਗਏ ਨਾ ਨੇੜੇ, ਇਹ ਉੱਥੋਂ ਭੱਜ ਲਏ। ਉੱਥੇ ਨਾਲੇ ਗਲੀ ਪੈਂਦੀ ਆ, ਗਾਹਾਂ ਟੋਆ ਸੀਗਾ ਪੈਂਦਾ, ਜਾ ਕੇ ਸਿੱਧੇ ਟੋ- ਟੋਏ ਦੇ ਵਿੱਚ ਗਿਰ ਗਏ ਇਹ ਜਾ ਕੇ ਉੱਥੇ।
ਜੀ ਸਰ, ਇਹਨਾਂ ਨੇ ਵਾਰਦਾਤ ਕੀ, ਕਿਸ ਤਰੀਕੇ ਨਾਲ ਵਾਰਦਾਤ ਅੰਜਾਮ ਦਿੱਤਾ ਸਰ?
ਬ੍ਰਦਰ, ਤੁਹਾਨੂੰ ਹੁਣ ਪਹਿਲਾਂ ਮੈਂ ਦੱਸ ਕੇ ਦੱਸਦਾ ਨਾ ਕਿ ਇਹਨਾਂ ਦਾ ਪੈ- ਦੂਸਰੀ ਇਹਨਾਂ ਦੇ ਜਿਨ੍ਹਾਂ ਨੇ ਇਹਨੂੰ ਭੇਜਿਆ ਵਾ, ਉਹਨਾਂ ਨਾਲ ਉਹਨਾਂ ਨੇ ਇਸ ਪਾਰਟੀ ਤੋਂ ਪੈਸੇ ਲੈਣੇ ਆ, ਇਹ ਦੇ ਨਹੀਂ ਰਹੇ ਸੀਗੇ। ਉਹਨਾਂ ਨੇ ਇਹਨਾਂ ਨੂੰ ਭੇਜਿਆ ਵਾ ਕਿ ਜਾ ਕੇ ਮਾੜੀ ਮੋਟੀ ਦਹਿਸ਼ਤ ਫੈਲਾ ਕੇ ਆਓ ਤੇ ਹੋ ਸਕਦਾ ਡਰਦੇ ਮਾਰੇ ਪੈਸੇ ਮੋੜ ਦੇਣਗੇ।
ਜੀ ਜੀ ਸਰ, ਪੈਸਿਆਂ ਦਾ ਵਿਵਾਦ ਕਿਹਦੇ ਨਾਲ ਹੈਗਾ ਇਹਨਾਂ ਦਾ?
ਜੌਨੀ ਨਾਲ।
ਜੀ।
ਜੋਨੀ ਵੀ ਜੇਲ੍ਹ 'ਚ ਹੈ ਸਰ?
ਜੌਨੀ ਵੀ ਜੇਲ੍ਹ 'ਚ ਆ, ਇੱਕ ਅਮਨ ਮੁੰਡਾ ਜੇਲ੍ਹ 'ਚ ਆ। ਅਮਨ ਤੇ ਅਮਨ ਦਾ ਤੇ ਜੌਨੀ ਦਾ ਮਸਲਾ ਆਪਸ ਵਿੱਚ, ਅਮਨ ਨੇ ਇਹਨਾਂ ਤਿੰਨਾਂ ਜਣਿਆਂ ਨੂੰ ਭੇਜਿਆ ਵਾ।
ਜਿਹਨੇ ਇਹਨਾਂ ਨੂੰ ਹਾਇਰ ਠੀਕ ਹੈ ਜੀ।
ਜੀ ਸਰ, ਇਹਨਾਂ ਦੀ ਜੇਲ੍ਹ 'ਚ ਥੋੜ੍ਹੇ ਦਿਨ ਲੜਾਈ ਵੀ ਹੋਈ ਸੀ ਕੋਈ ਜੀ?
ਹਾਂ, ਕਿਹਾ ਜਾ ਰਿਹਾ ਉਹੀ ਉਹੀ ਮੰਤਵ ਆ ਮੇਨ।
ਸਰ, ਤੁਸੀਂ ਹੁਣ ਅਗਰ ਤੁਹਾਡਾ ਸਟੈਪ ਕੀ ਕਦਮ ਰਹੇਗਾ ਨੈਕਸਟ ਸਟੈਪ?
ਅਸੀਂ ਅਮਨ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਜੀ ਤੇ ਜੌਨੀ ਨੂੰ ਵੀ ਲੈ ਕੇ ਆਵਾਂਗੇ
ਸਰ,
ਜੀ ਜੀ
ਤੇ ਇਸ ਚੀਜ਼ ਦੀ ਜਿਹੜੀ ਨ- ਅ, ਬਾਕੀ ਇਨਵੈਸਟੀਗੇਸ਼ਨ ਆ ਪੂਰੀ ਹੋਊਗੀ ਔਰ ਕੋਈ ਰਿਕਵਰੀ ਬਾਕੀ ਹੈਗੀ ਆ ਜੋ ਸਾਡੇ ਮੁਤਾਬਕ ਆ, ਉਹ ਰਿਕਵਰੀ ਵੀ ਕੀਤੀ ਜਾਊਗੀ।
ਇਹ ਐਂਟੀ ਪਰਿਵਾਰ ਤੇ ਵੀ ਸਰ, ਪਤਾ ਲੱਗ ਰਿਹਾ ਪਰ ਅ, ਜੋਨੀ ਦੇ ਪਰਿਵਾਰ ਤੇ ਵੀ ਐਨਡੀਪੀਐਸ ਐਕਟ ਦੇ ਪਰਚੇ।
ਹਾਂਜੀ, ਹੈਗੇ ਨੇ ਜੀ। ਉਹਨਾਂ ਉਹਨਾਂ ਦੇ ਜੌਨੀ ਤੇ ਜੌਨੀ ਦੀ ਵਾਈਫ ਅੰਦਰ ਆ ਜੀ। ਜਿਹੜੀ ਕੁੜੀ ਦੇ ਪ- ਅ, ਮੁ- ਮੁਕੱਦਮਾ ਦਰਜ ਕੀਤਾ ਉਹ ਵੀ ਬੇਲ ਤੇ ਆ, ਜੌਨੀ ਦੀ ਮਦਰ ਵੀ ਬੇਲ ਤੇ ਆ।
ਅੱਛਾ ਜੀ। ਅੱਛਾ ਜੀ, ਤੇ ਘਰ ਦੇ ਵਿੱਚ ਉਸ ਟਾਈਮ ਸੀਗਾ ਕੌਣ ਕੌਣ ਜਦੋਂ ਫਾਇਰਿੰਗ ਹੋਈ ਸੀ?
ਘਰ ਦੇ ਵਿੱਚ ਇੱਕ ਤੀਹ ਸਾਲ ਦੀ ਇਹਦੀ ਭਤੀਜੀ ਸੀਗੀ ਜਿਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ। ਇੱਕ ਜੌਨੀ ਦਾ ਫਾਦਰ ਘਰੇ ਪੈ- ਸੀਗਾ, ਉਹ ਬਜ਼ੁਰਗ ਆ, ਉਹ ਸੀ ਘਰੇ।
ਅੱਛਾ ਜੀ।
ਇੱਕ ਤਿੰਨ ਕੁ ਸਾਲ ਦੀ ਬੇਟੀ ਸੀਗੀ, ਉਹ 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 ਤਾਂ ਸੁੱਤੀ ਪਈ ਸੀਗੀ। ਆਸ ਗੁਆਂਢ ਵਾਲੇ ਉੱਠ ਕੇ ਨਹੀਂ ਆਏ ਹੈਗੇ, ਉਹ ਡਰਦੇ ਸੀ ਕਿ ਉਹ ਉਹ ਉਹਨਾਂ ਚੋਂ ਕੋਈ ਉੱਠ ਕੇ ਨਹੀਂ ਆਇਆ।
ਸਰ, ਟੋਟਲ ਫਾਇਰ ਕਿੰਨੇ ਹੋਏ ਸੀ ਮੌਕੇ ਤੇ?
ਤਿੰਨ।
ਤੇ ਦੱਸਿਆ ਹੀ ਇਹਨਾਂ ਨੇ ਪਿਸਟਲ ਕਿੰਨੇ ਦਾ ਲੈ ਕੇ ਆਂਦਾ ਸੀ?
ਨਹੀਂ, ਇਨਵੈਸਟੀਗੇਸ਼ਨ ਦਾ ਪਾਰਟ ਆ, ਇਹ ਤੁਹਾਨੂੰ ਬਾਅਦ 'ਚ ਦੱਸਾਂਗੇ।
ਸਰ, ਇਹ ਤਿੰਨੇ ਬੰ- ਬ- ਬੰਦੇ ਆ ਜਿਹੜੇ ਨਸ਼ੇ ਦੇ ਆਦੀ ਜਾਂ ਕਿਸ ਤਰ੍ਹਾਂ, ਕੁਝ ਪਤਾ ਲੱਗਿਆ ਹਾਲੇ ਤੱਕ?
ਇਹਦਾ ਡੋਪ ਕਰਾਵਾਂਗੇ ਜੀ, ਇਹ ਤਾਂ ਉੱਥੋਂ ਪਤਾ ਲੱਗੂਗਾ।
ਤੇ ਇਹਨਾਂ ਦਾ ਬੈਕਗ੍ਰਾਉਂਡ ਕੀ, ਕੋਈ ਪਰਚਾ ਪਹਿਲਾਂ ਦਰਜ ਹੈ?
ਕੀ ਆ?
ਹਾਂ, ਇਹਨਾਂ ਦੇ ਪਰਚੇ ਹੈਗੇ ਆ, ਇਹਨਾਂ ਦੇ ਪਰਚੇ ਹੈਗੇ ਆ। ਜਿਹੜਾ ਨਵਦੀਪ ਸਿੰਘ ਆ, ਇਹਨਾਂ ਦੇ ਚਾਰ ਮੁਕੱਦਮੇ ਦਰਜ ਨੇ ਜੀ। ਇੱਕ ਜੀ ਚੋਂ ਇੱਕ ਮੇਨ ਤਿੰਨ ਸੌ ਸੱਤ, ਦੋ ਤਿੰਨ ਸੌ ਸੱਤ ਦੇ ਨੇ ਤੇ ਜਿਹੜਾ ਹੈਗਾ ਆ ਦੂਜਾ ਬਲਵੰਤ ਤੇ ਨਿਤਿਸ਼, ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਮੇਨ ਨਵਦੀਪ ਨਵਦੀਪ ਸਿੰਘ ਹੀ ਪਲੈਨਰ ਆ ਇਹਨਾਂ ਦੇ ਘਰੇ ਆ ਕੇ ਫਾਇਰਿੰਗ ਕਰਨ ਦਾ ਤੇ।
ਜੀ।
ਹਾਂਜੀ।
Thank you.